ਸਤਿ ਸ਼੍ਰੀ ਅਕਾਲ ਜੀ, Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਟਿਆਲਾ ਦੀ ਸ਼ਾਹੀ ਸੀਟ ਔਰ ਉਸ ਸ਼ਾਹੀ ਸੀਟ ਤੇ ਕਬਜ਼ਾ ਰਿਹਾ ਸ਼ਾਹੀ ਪਰਿਵਾਰ ਦਾ। ਹਾਲਾਂਕਿ parneet kaur ਜੀ 2014 ਦੇ ਵਿੱਚ ਇਲੈਕਸ਼ਨ ਜ਼ਰੂਰ ਹਾਰੇ, ਪਰ ਇੱਕ ਲੰਮੇ ਸਮੇਂ ਤੱਕ ਉਸ ਸੀਟ ਦੇ ਉੱਪਰ ਉਹਨਾਂ ਦਾ ਕਬਜ਼ਾ ਰਿਹਾ। 2019 ਦੇ ਵਿੱਚ ਇੱਕ ਵਾਰ ਫਿਰ ਤੋਂ ਉਸੇ ਸੀਟ ਤੇ ਜਿੱਤ ਪ੍ਰਾਪਤ ਕਰਦੇ ਆ ਔਰ ਪਹਿਲਾਂ ਦੇ ਮੁਕਾਬਲੇ ਕਿਤੇ ਵੱਡੀ ਲੀਡ ਦੇ ਨਾਲ ਉਹਨਾਂ ਨੇ ਉਹ ਜਿੱਤ ਪ੍ਰਾਪਤ ਕੀਤੀ। ਪਰ ਇਸ ਵਾਰ parneet kaur ਦੇ ਲਈ ਵੀ ਨਵੀਂ ਪਾਰਟੀ ਹੈ, ਇਲੈਕਸ਼ਨ ਹਰ ਵਾਰ ਨਵਾਂ ਹੁੰਦਾ ਹੈਗਾ। ਤਾਂ ਗੱਲਬਾਤ ਕਰਾਂਗੇ ਅੱਜ parneet kaur ਜੀ ਦੇ ਨਾਲ। ਪਹਿਲਾਂ ਤਾਂ ਮੈਮ ਬਹੁਤ ਬਹੁਤ ਸਵਾਗਤ ਹੈ ਜ਼ੀ ਮੀਡੀਆ ਦੇ ਉੱਪਰ।
ਸਤਿ ਸ਼੍ਰੀ ਅਕਾਲ।
ਨਵੀਂ ਪਾਰੀ ਦੀ ਸ਼ੁਰੂਆਤ ਕਹਿ ਸਕਦਾ, ਬੀਜੇਪੀ ਤੋਂ ਨਵੀਂ ਪਾਰੀ ਦੀ ਸ਼ੁਰੂਆਤ ਕੀਤੀ।
ਹਾਂਜੀ
ਇੱਕ 98 99 ਵਾਲਾ ਇਲੈਕਸ਼ਨ ਯਾਦ ਆ ਰਿਹਾ ਹੋਵੇਗਾ ਜਦੋਂ ਕਾਂਗਰਸ ਪਾਰਟੀ ਤੋਂ ਸ਼ੁਰੂਆਤ ਕੀਤੀ ਸੀ।
ਹਾਂਜੀ,
ਡਿਫਰੈਂਟ ਕੀ ਲੱਗ ਰਿਹਾ ਦੋਨਾਂ ਦੇ ਵਿੱਚ?
ਕਾਂਗਰਸ ਪਾਰਟੀ ਥੋੜ੍ਹੀ ਜਿਹੀ ਓਲਡ ਪਾਰਟੀ ਸੀਗੀ, ਇਹਨਾਂ ਦਾ ਸਾਰਾ ਆਰਗੇਨਾਈਜੇਸ਼ਨ ਸੀਗਾ, ਇਹਨਾਂ ਦੇ ਵਰਕਰਸ ਸੀਗੇ, ਇਹਨਾਂ ਦੀ ਹੋਂਦ ਸੀਗੀ ਤੇ ਅਸੀਂ ਉਹਦੇ ਵਿੱਚ ਵਰਕਰਸ ਨੇ ਬੜਾ ਸਾਥ ਦਿੱਤਾ, ਸਾਰਾ ਕੰਮ ਸਮੂਥਲੀ ਚੱਲਿਆ। ਹੁਣ ਨਵੀਂ ਪਾਰਟੀ ਹੈ, ਇਸ ਪਾਰਟੀ ਦਾ ਗੱਠਜੋੜ ਅਕਾਲੀਆਂ ਨਾਲ ਸੀ। ਅਕਾਲੀ ਇਸ ਇਲਾਕੇ 'ਚ ਅਕਾਲੀ ਥੋੜ੍ਹੇ ਜਿਹੇ ਹਾਵੀ ਸੀਗੇ, ਸੋ ਪਾਰਟੀ ਨੂੰ ਮੌਕਾ ਨਹੀਂ ਮਿਲਿਆ ਕਿ ਖੁੱਲ੍ਹ ਕੇ ਕੰਮ ਕਰ ਸਕਣ। ਔਰ ਹੁਣ ਵੈਸੇ ਬਹੁਤ ਜ਼ਿਆਦਾ ਫਰਕ ਨਹੀਂ ਲੱਗਿਆ। ਇਹ ਹੈ ਕਿ ਇੱਥੇ ਕੋਈ ਸਿਟਿੰਗ MLA ਨਹੀਂ ਕਦੀ ਬਣਿਆ ਸਿਵਾਏ ਰਾਜਪੁਰੇ ਤੋਂ।
ਰਾਜਪੁਰ
ਉਹ ਵੀ ਹੁਣ ਪਿਛਲੇ 2-3 ਸਾਲ ਪਲਾਨਸ ਤੋਂ ਨਹੀਂ ਕੋਈ ਰਾਜਪੁਰੇ ਦਾ, I think 3 terms ਦੇ ਲਈ ਨਹੀਂ ਬਣਿਆ ਕੋਈ ਸਿਟਿੰਗ MLA।
ਬਿਲਕੁਲ।
ਸੋ ਉਸ ਦਾ ਜ਼ਰੂਰ ਫਰਕ ਹੁੰਦਾ ਕਿਉਂਕਿ ਇੱਕ ਬੰਦਾ ਸਾਂਭਦਾ ਹੁੰਦਾ ਇੱਕ ਕੰਸਟੀਟਿਊਂਸੀ। ਹੁਣ ਵਰਕਰਸ ਆਪਣੀ ਤੌਰ ਦੇ ਉੱਤੇ ਸਾਂਭ ਰਹੇ ਸੀ। ਸੋ ਚੈਲੰਜ ਹੈਗਾ, ਸੰਗਠਨ ਬਹੁਤ ਵਧੀਆ ਤਰੀਕੇ ਨਾਲ ਬਣ ਰਿਹਾ ਹੈ ਔਰ ਮੇਰੇ ਖਿਆਲ 'ਚ ਪੂਰੇ ਅਸੀਂ ਅੱਛੀ ਤਰ੍ਹਾਂ ਕੈਂਪੇਨ ਕਰਕੇ ਇਸ ਸੀਟ ਨੂੰ ਬੀਜੇਪੀ ਦੀ ਝੋਲੀ 'ਚ ਪਾਵਾਂਗੇ।
ਹਰ ਇਲੈਕਸ਼ਨ ਦੇ ਵਿੱਚ ਹੀ ਕੁਝ ਆਸਾਨੀਆਂ ਹੁੰਦੀਆਂ, ਕੁਝ ਮੁਸ਼ਕਲਾਂ ਹੁੰਦੀਆਂ।
ਹਾਂਜੀ,
ਇਸ ਵਾਰ ਦੇ ਇਲੈਕਸ਼ਨ 'ਚ parneet kaur ਜੀ ਨੂੰ ਆਸਾਨੀ ਕਿਹੜੀ ਨਜ਼ਰ ਆ ਰਹੀ ਹੈ ਔਰ ਮੁਸ਼ਕਲ ਕਿਹੜੀ ਨਜ਼ਰ ਆ ਰਹੀ ਹੈ?
ਦੇਖੋ, ਜਿਸ ਤਰ੍ਹਾਂ ਤੁਸੀਂ ਕਿਹਾ, ਹਰ ਇੱਕ ਇਲੈਕਸ਼ਨ ਦੇ ਵਿੱਚ ਸਰਕਮਸਟੈਂਸਸ ਹੋਰ ਹੁੰਦੇ ਨੇ ਤੇ ਵਾਤਾਵਰਨ ਹੋਰ ਹੁੰਦਾ ਹੈ। ਐਤਕੀ ਵਾਤਾਵਰਨ ਇੱਕ ਇਹ ਹੋ ਗਿਆ ਕਿ ਕਿਸਾਨਾਂ ਨੇ ਆਪਣਾ ਅੰਦੋਲਨ ਸੜਕਾਂ ਤੇ ਲੈ ਆਇਆ।
ਬਿਲਕੁਲ।
ਉਸ ਦਾ ਠੀਕ ਹੈ, ਉਹਨਾਂ ਦਾ ਹੱਕ ਹੈ, ਉਹ ਜੋ ਮਰਜ਼ੀ ਕਰਨ, ਆਪਣੇ ਤੌਰ ਤਰੀਕੇ ਨਾਲ ਉਹ ਆਪਣਾ ਵਿਰੋਧ ਕਰ ਰਹੇ ਨੇ। ਔਰ ਮੈਂ ਤਾਂ ਚਾਹੁੰਦੀ ਹਾਂ ਜੇ ਉਹਨਾਂ ਨੇ ਇਸ ਤਰ੍ਹਾਂ ਕਰਨਾ ਹੈ ਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਵੀ ਉਹ ਪਹੁੰਚ ਰਿਹਾ ਕਿ ਵੋਟ ਨਾ ਪਾਓ ਬੀਜੇਪੀ ਨੂੰ। ਪਰ ਕਿਸੇ ਪਾਰਟੀ ਨੂੰ 100% ਵੋਟ ਪੈਂਦੀ ਨਹੀਂ, ਵਿਰੋਧਤਾ ਹੁੰਦੀ ਹੈ।
ਅਕਾਲੀ ਦਲ ਦੀ ਵਿਰੋਧਤਾ ਐਤਕੀ ਹੋ ਰਹੀ ਹੈ, ਕਾਂਗਰਸ ਦੀ ਵਿਰੋਧਤਾ ਹੋ ਰਹੀ ਹੈ, ਆਪ ਦੀ ਵਿਰੋਧਤਾ ਹੋ ਰਹੀ ਹੈ ਔਰ ਕਿਸਾਨਾਂ ਦੀ ਵਿਰੋਧਤਾ ਹੋ ਰਹੀ ਹੈ। ਪਰ ਮੇਰੇ ਖਿਆਲ ਦੇ ਵਿੱਚ ਅੰਤ ਦੇ ਵਿੱਚ ਲੋਕਾਂ ਨੇ ਸੋਚ ਕੇ ਪਾਣੀ ਹੈ ਵੋਟ, ਕਿੱਥੇ ਪਾਣੀ ਹੈ, ਸੈਂਟਰ ਨੂੰ ਕੌਣ ਚਾਹੁੰਦੇ ਨੇ, ਕਿਹਦੀ ਗਵਰਨਮੈਂਟ ਚਾਹੁੰਦੇ ਨੇ ਸੈਂਟਰ 'ਚ, ਉਹ ਫੈਕਟਰਸ ਹੋਰ ਹੋਣਗੇ। ਸੋ ਮੁਸ਼ਕਲਾਤਾਂ ਤਾਂ ਹਰ ਇੱਕ ਪਾਸਿਓਂ ਨੇ, because ਸਾਰਿਆਂ ਨੇ ਆਪਣਾ ਆਪਣਾ ਜ਼ੋਰ ਲਾਣਾ ਹੈ। ਇੰਨੀਆਂ ਪਾਰਟੀਆਂ ਕਦੀ ਹੋਈਆਂ ਨਹੀਂ।
ਬਿਲਕੁਲ।
ਪਹਿਲੇ ਦੋ ਹੀ ਪਾਰਟੀਆਂ ਮੇਨ ਹੁੰਦੀਆਂ ਸੀ, ਅਕਾਲੀ versus, ਹਾਂ।
ਅਕਾਲੀ ਵਰਸਸ ਕਾਂਗਰਸ ਜਾਂ ਕਿਸੇ ਸੀਟ ਤੇ BJP versus Congress.
ਸੋ this time ਅਸੀਂ ਵੀ ਆਪਣਾ ਪੂਰਾ ਜ਼ੋਰ ਲਾਵਾਂਗੇ। ਇਹੋ ਜਿਹੀ ਕੋਈ ਮੁਸ਼ਕਲਾਤ ਨਹੀਂ ਲੱਗੀ, ਇਹ ਹੀ ਹੈ ਕਿ ਥੋੜ੍ਹਾ ਜਿਹਾ ਟਾਈਮ ਲੱਗਿਆ ਕਿ ਸੰਗਠਨ ਬਣਾਉਣ ਨੂੰ, ਪਰ ਉਹ ਵੀ ਬਹੁਤ ਬਹੁਤ ਵਧੀਆ ਤਰੀਕੇ ਨਾਲ ਬਣ ਰਿਹਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਜਿਹੜੇ ਪੈਰ ਅਸੀਂ ਹੁਣ ਧਰ ਦਾਂਗੇ ਨਾ ਬੀਜੇਪੀ ਦੇ, ਉਹ ਸਾਨੂੰ 2027 ਦੇ ਵਿੱਚ ਬਹੁਤ ਫਾਇਦਾ ਦੇਣਗੇ।
ਪਰਨੀਤ ਜੀ, ਖਾਸ ਤੌਰ ਤੇ ਜਦੋਂ ਕਿਸੇ ਨੂੰ ਵੀ ਵੋਟ ਪਾਉਣੀ ਹੁੰਦੀ ਹੈ, ਇੱਕ ਰਿਪੋਰਟ ਕਾਰਡ ਜ਼ਰੂਰ ਦੇਖਿਆ ਜਾਂਦਾ ਹੈ। ਲੰਮਾ ਸਮਾਂ ਤੁਹਾਨੂੰ ਰਾਜਨੀਤੀ 'ਚ ਹੋ ਚੁੱਕਿਆ, ਇਸ ਜਗ੍ਹਾ ਤੋਂ ਐਮਪੀ ਚੌਥੀ ਵਾਰ ਤੁਸੀਂ 2019 ਦੇ ਵਿੱਚ ਜਿੱਤੇ। ਹੁਣ ਤੱਕ ਜੇ ਰਿਪੋਰਟ ਕਾਰਡ ਤੇ ਨਜ਼ਰ ਮਾਰੀ ਜਾਵੇ ਤਾਂ parneet kaur ਦੇ ਅਜਿਹੇ ਕਿਹੜੇ ਪ੍ਰੋਜੈਕਟ ਨੇ ਜਿਨ੍ਹਾਂ ਨੂੰ ਲੋਕ ਚਾਹਣ ਕਿ ਅਸੀਂ ਦੁਬਾਰਾ ਤੋਂ ਇਹਨਾਂ ਨੂੰ ਜਿਤਾ ਕੇ ਭੇਜ ਦਈਏ?
ਦੇਖੋ, ਕੰਮ ਤਾਂ ਸਾਰਿਆਂ ਨੂੰ ਕਰਨੇ ਪੈਂਦੇ ਨੇ ਜਿੰਨੇ ਤੁਸੀਂ ਕਰ ਸਕਦੇ ਹੋ। ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ। ਮੈਂ ਮਲਟੀ ਸਪੈਸ਼ਲਿਟੀ ਹਸਪੀਟਲ ਲੈ ਕੇ ਆਈ, FDI ਦਾ ਫੁੱਟਵੇਅਰ ਡਿਜ਼ਾਈਨ ਸੈਂਟਰ ਇੰਸਟੀਟਿਊਟ ਬਨੂੜ 'ਚ ਲੈ ਕੇ ਆਈ, ਇੰਟਰਨੈਸ਼ਨਲ ਸਟੈਂਡਰਡ ਦਾ। ਇੱਥੇ ਕੈਪਟਨ ਸਾਹਿਬ ਨਾਲ ਰਲ ਕੇ ਲਾਅ ਯੂਨੀਵਰਸਿਟੀ ਹੋਈ, ਸਪੋਰਟਸ ਯੂਨੀਵਰਸਿਟੀ ਹੋਈ, ਸਾਡੇ ਰੋਡਸ ਜਿਹੜੇ ਹੈਗੇ ਨੇ, ਜਿਹੜਾ ਇਨਫਰਾਸਟ੍ਰਕਚਰ ਹੈਗਾ, ਉਹ ਜਦ ਜਦ ਟਾਈਮ ਮਿਲਿਆ ਉਹ ਅਸੀਂ ਪੂਰੀ ਤਰ੍ਹਾਂ ਕੀਤਾ। ਜੋ ਸੈਂਟਰ ਤੋਂ ਲਿਆ ਸਕੇ ਥੇ ਬੜੇ, ਉਹ ਸੈਂਟਰ ਤੋਂ ਲੈ ਕੇ ਆਏ। ਬਾਕੀ ਦੂਜੀ ਗੱਲ ਇਹ ਹੁੰਦੀ ਹੈ ਕਿ ਇੱਕ ਅਪਣੱਤ ਬਣਾਈ ਦੀ ਹੈ ਆਪਣੇ ਹਲਕੇ ਦੇ ਵਿੱਚ, ਆਪਣੇ ਜੋ ਆਪਸਦਾਰੀ ਹੁੰਦੀ ਹੈ ਇੱਕ ਹਲਕੇ 'ਚ ਰਹਿ ਕੇ ਲੋਕਾਂ ਦੇ ਨਾਲ, ਉਹ ਮੈਂ ਬੜੀ ਖੁਸ਼ੀ ਨਾਲ ਕਹਿ ਸਕਦੀ ਹਾਂ ਕਿ ਬਹੁਤ ਵਧੀਆ ਅਪਣੱਤ ਬਣੀ ਹੋਈ ਹੈ ਔਰ ਉਹੀ ਗੱਲ ਹੈ ਜਿਹੜੀ ਅੰਤ ਦੇ ਵਿੱਚ ਤੁਹਾਨੂੰ ਜਿਤਾਉਂਦੀ ਹੈ।
ਇਹ ਤਾਂ ਗੱਲ ਹੋਈ ਤੁਹਾਡੇ ਪ੍ਰੋਜੈਕਟ ਦੀ। ਦੁਬਾਰਾ parneet kaur ਕਿਉਂ ਜਿੱਤਣਾ ਚਾਹੁੰਦੀ ਹੈਗੀ? ਕੀ ਅਜਿਹਾ ਰਹਿ ਗਿਆ ਪਟਿਆਲੇ 'ਚ ਜਿਹੜਾ ਤੁਹਾਨੂੰ ਲੱਗਦਾ ਕਿ ਕਰਨ ਵਾਲਾ ਜਾਂ ਮੈਂ ਕਰਾਂਗੀ ਜੇ ਜਿੱਤਦੀ ਹੈ ਤਾਂ?
ਦੇਖੋ, ਕਰਨ ਵਾਲੇ ਕੰਮ ਤਾਂ ਕਦੀ ਖਤਮ ਹੀ ਨਹੀਂ ਹੁੰਦੇ, ਜਿੰਨਾ ਮਰਜ਼ੀ ਕਰ ਲਓ, ਇੱਕ ਨੂੰ ਖਤਮ ਕਰੋ, ਅਗਲੇ ਦਿਨ ਦੂਜਾ ਖੜਾ ਹੁੰਦਾ। ਇਹ ਹੈਗਾ ਕਿ ਪਾਰਟੀ ਦੇ ਵਿੱਚ ਅਸੀਂ ਆਏ, ਪਾਰਟੀ 'ਚ ਵਾਅਦਾ ਕਰਨ ਲਈ ਆਏ ਹਾਂ, ਕੋਈ ਕੰਮ ਕਰਨ ਲਈ ਆਏ ਹਾਂ, ਨਹੀਂ ਤਾਂ ਘਰ ਬੈਠ ਜਾਂਦੇ। ਸੋ ਸਭ ਤੋਂ ਮੁੱਖ ਹੈ ਕਿ ਪਾਰਟੀ ਨੂੰ ਅਸੀਂ ਖੜਾ ਕਰੀਏ, ਵਧੀਆ ਨੀਤੀਆਂ। ਜੋ ਮੈਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਜੋ ਮਿਨਿਸਟਰ ਨੇ ਔਰ ਨੈਚੁਰਲੀ ਅੰਡਰ ਪ੍ਰਾਈਮ ਮਿਨਿਸਟਰ ਸਾਰਾ ਤਾਂ ਉਹੀ ਦੇਖ ਰੇਖ ਕਰਦੇ ਨੇ, ਕਿ ਬਹੁਤ ਵਧੀਆ ਤਰੀਕੇ ਨਾਲ ਗੱਲ ਸਮਝ ਕੇ ਜੇ ਕੰਮ ਹੋਣਾ ਹੁੰਦਾ ਤਾਂ ਕਰਕੇ ਹਟਦੇ ਨੇ।
2019 ਤੋਂ ਲੈ ਕੇ 2024 ਤੱਕ ਦਾ ਸਮਾਂ ਦੇਖੀਏ, ਕਾਫੀ ਅਪ ਐਂਡ ਡਾਊਨ ਰਹੇ ਹੈ। parneet kaur ਜਿੱਤਦੇ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੈ। ਇੱਕ ਦੌਰ ਉਹ ਆਇਆ ਕੈਪਟਨ ਸਾਹਿਬ ਨੇ ਆਪਣੀ ਪਾਰਟੀ ਬਣਾਈ, ਇੱਕ ਦੌਰ ਉਹ ਆਇਆ ਕੈਪਟਨ ਸਾਹਿਬ ਨੇ ਪਾਰਟੀ ਮਰਜ ਕਰਤੀ। ਇਹ ਬਦਲਾਵ ਕਾਫੀ ਜ਼ਿਆਦਾ ਇਸ ਦੌਰ ਦੇ ਵਿੱਚ ਨਜ਼ਰ ਆਇਆ। parneet kaur ਦਾ ਇਹ ਸਮਾਂ ਕਿੱਦਾਂ ਰਿਹਾ ਹੈਗਾ 5 ਸਾਲ ਦਾ?
ਦੇਖੋ, ਸ਼ੁਰੂਆਤ ਵਧੀਆ ਹੋਈ, ਫਿਰ ਕਰੋਨਾ ਆ ਗਿਆ, 2 ਸਾਲ ਉਹਦੇ ਵਿੱਚ ਨਿਕਲ ਗਏ। ਤਾਂ ਇੱਕ ਸਾਲ ਦੇ ਵਿੱਚ ਜੋ ਕੰਮਕਾਜ ਕਰ ਸਕਦੇ ਥੇ, ਫਿਰ ਕੈਪਟਨ ਸਾਹਿਬ ਨੂੰ ਪਾਰਟੀ ਨੇ ਪਾਸੇ ਕਰਤਾ। ਉਸ ਦੇ ਬਾਅਦ ਮੇਰੇ ਤੇ ਵੀ ਵਿਸ਼ਵਾਸ ਹਟਾ ਲਿਆ ਪਾਰਟੀ ਨੇ ਔਰ ਮੈਨੂੰ ਸਸਪੈਂਡ ਕਰਤਾ। ਤੇ ਉਹਦੇ ਵਿੱਚ ਐਕਟੀਵਿਟੀ ਜਿਹੜੀ ਮੇਰੀ ਸੀ ਮੈਂ ਛੱਡੀ ਨਹੀਂ। ਡਿਵੈਲਪਮੈਂਟ ਦੇ ਤਾਂ ਕੀ ਕੰਮ ਕਰਵਾਉਣੇ ਸੀ, ਐਮਪੀ ਲੈਡ 100% ਮੇਰਾ ਯੂਜ਼ ਹੋ ਗਿਆ, ਉਹ ਤਾਂ ਲੱਕਲੀ ਸੀਗਾ। ਤਾਂ ਮੈਂ ਲੋਕਾਂ ਦੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਕੁਝ ਪ੍ਰੋਜੈਕਟਸ ਜਿਹੜੇ ਸੀ, ਜਿਹੜੇ ਉਹ ਮੰਗਦੇ ਸੀ, ਉਹ ਕਰਕੇ ਦਿੱਤੇ। ਔਰ ਜੋ ਮੇਰੀ ਲੋਕਾਂ ਦੇ ਨਾਲ ਸੰਪਰਕ ਸੀ ਉਹ ਮੈਂ ਪੂਰਾ ਜਾਰੀ ਰੱਖਿਆ ਕਿ ਐਜ਼ ਐਮਪੀ ਜੋ ਮੈਂ ਕਰ ਸਕਦੀ ਹਾਂ, ਜੋ ਇਹਨਾਂ ਦੇ ਮੁੱਦੇ ਦਿੱਲੀ ਲਿਜਾਣੇ ਸੀ, ਚਾਹੇ ਆਸ਼ਾ ਵਰਕਰਸ ਦੇ ਸੀ, ਚਾਹੇ ਆਂਗਣਵਾੜੀ ਵਰਕਰਸ ਦੇ ਸੀ, ਚਾਹੇ ਜਿਹੜੇ ਰੋਡ ਦੇ ਪ੍ਰੋਜੈਕਟਸ ਸੀ, ਡਿਵੈਲਪਮੈਂਟ ਦੇ ਪ੍ਰੋਜੈਕਟ ਸੀ, ਜੋ ਸੈਂਟਰਲ ਗਵਰਨਮੈਂਟ ਤੋਂ ਕਰਾ ਸਕਦੀ ਸੀ, ਉਹ ਮੈਂ ਪੂਰਾ ਉਸ ਤੇ ਜ਼ੋਰ ਲਾਇਆ ਔਰ ਕਾਫੀ ਹੱਦ ਤੱਕ ਸਕਸੈਸਫੁਲ ਰਹੀ।
ਕੈਪਟਨ ਸਾਹਿਬ ਦਾ ਜਦੋਂ ਮੈਂ ਇਲੈਕਸ਼ਨ ਦੇਖਦਾ ਹੈਗਾ, 2012 ਦੇ ਵਿੱਚ ਕੈਪਟਨ ਸਾਹਿਬ ਲਗਭਗ 42,000 ਦੀ ਲੀਡ ਤੇ ਜਿੱਤੇ, 17 ਦੇ ਵਿੱਚ 52,000 ਦੀ ਲੀਡ ਹੋ ਗਈ, ਲੇਕਿਨ ਜਦੋਂ 2022 ਦੇ ਇਲੈਕਸ਼ਨ ਆਏ ਤਾਂ ਕੇਵਲ ਲੀਡ 20,000 ਦੀ ਰਹਿ ਗਈ, ਔਰ ਉਹ ਵੀ ਵਿਰੋਧੀ ਧਿਰ ਦੀ। ਆਮ ਆਦਮੀ ਪਾਰਟੀ ਜਿੱਤੇ, ਕਾਂਗਰਸ ਪਾਰਟੀ ਵੀ ਹਾਰ ਗਈ ਔਰ ਤੁਸੀਂ ਵੀ ਹਾਰੇ, ਕੈਪਟਨ ਅਮਰਿੰਦਰ ਸਿੰਘ ਵੀ ਹਾਰੇ। ਮਤਲਬ ਅਜਿਹੇ ਦੇ ਵਿੱਚ ਕਿੰਨਾ ਕੁ ਵੱਡਾ ਚੈਲੰਜ ਤੁਹਾਨੂੰ ਲੱਗ ਰਿਹਾ ਇੱਕ ਬਿਲਕੁਲ ਫਰੈਸ਼ ਪਾਰਟੀ ਮੈਂ ਕਹਿ ਸਕਦਾ ਬੀਜੇਪੀ ਨੂੰ ਇਸ ਸੀਟ ਦੇ ਲਈ?
ਮੇਰੇ ਖਿਆਲ 'ਚ ਇੱਕ ਫਰੈਸ਼ ਪਾਰਟੀ ਦਾ ਐਡਵਾਂਟੇਜ ਹਰ ਵਕਤ ਹੁੰਦਾ, ਕੋਈ ਬੈਗੇਜ ਨਹੀਂ ਹੁੰਦਾ। ਔਰ ਬਾਕੀ ਇਸ ਪਾਰਟੀ ਦਾ ਜਿਹੜਾ ਰਿਪੋਰਟ ਕਾਰਡ ਸੈਂਟਰਲ ਗਵਰਨਮੈਂਟ ਦਾ, ਕਿਉਂਕਿ ਇਹ ਸੈਂਟਰ ਦੀ ਇਲੈਕਸ਼ਨ ਹੈ, ਉਹ ਰਿਪੋਰਟ ਕਾਰਡ ਜ਼ਰੂਰ ਲੋਕ ਦੇਖਦੇ ਨੇ ਔਰ ਇਹ ਵੀ ਸੋਚਦੇ ਨੇ ਕਿ ਪ੍ਰਧਾਨ ਮੰਤਰੀ ਕੌਣ ਬਣੂਗਾ। ਹੁਣ ਖਾਲੀ ਪਾਰਟੀ ਦੀ ਗੱਲ ਨਹੀਂ ਰਹੀ, ਹੁਣ ਇਹ ਗੱਲ ਰਹਿ ਗਈ ਕਿ ਲੀਡ ਕੌਣ ਕਰੂਗਾ, ਜਿਹੜੀ ਪਾਰਟੀ ਆਊਗੀ ਉਸ ਦਾ ਲੀਡਰ ਕੌਣ ਹੋਊਗਾ।
ਉਸ ਲੀਡਰ ਦੀ ਕਾਬਲੀਅਤ ਕੀ ਹੈ, ਉਹ ਸਾਡੇ ਦੇਸ਼ ਨੂੰ ਸੁਰੱਖਿਅਤ ਰੱਖ ਸਕਦਾ ਹੈ, ਸਾਡੇ ਬੱਚਿਆਂ ਦਾ ਭਵਿੱਖ ਬਣਾ ਸਕਦਾ ਹੈ, ਇੰਟਰਨੈਸ਼ਨਲੀ ਕੀ ਇਮੇਜ ਕਰ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਮੋਦੀ ਜੀ ਦੇ ਵਿੱਚ ਕੁਆਲਿਟੀ ਹੈ, ਇਹਨਾਂ ਨੇ ਕਰਕੇ ਦਿਖਾਇਆ, ਤਾਂ ਉਹ ਫੈਕਟਰ ਵੀ ਬਹੁਤ ਪਲੇ ਕਰਦਾ ਹੈ।
ਕਾਂਗਰਸ ਪਾਰਟੀ ਦੇ ਵਿੱਚ ਲੰਮਾ ਸਮਾਂ ਕੰਮ ਕੀਤਾ, ਉਸ ਪਾਰਟੀ ਨੂੰ ਛੱਡਣਾ, ਨਵੀਂ ਪਾਰਟੀ 'ਚ ਜਾਣਾ, ਡਿਸੀਜਨ ਕਿੰਨਾ ਕੁ ਔਖਾ ਸੀ ਇਸ ਚੀਜ਼ ਦਾ? ਹਾਲਾਂਕਿ ਐਕਸ਼ਨ ਕਾਂਗਰਸ ਨੇ ਵੀ ਲਿਆ ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ ਲਿਆ ਪੂਰੇ।
ਦੇਖੋ, ਮੈਨੂੰ ਆਪਸ਼ਨ ਹੀ ਨਹੀਂ ਛੱਡੀ, ਡਿਸੀਜਨ ਇਹਨਾਂ ਨੇ ਲੈ ਲਿਆ ਕਿ ਸਾਡੀ ਲੋੜ ਨਹੀਂ ਹੈ। ਦੁੱਖ ਲੱਗਿਆ, 25 ਸਾਲਾਂ ਲਈ ਵਧੀਆ ਤਰੀਕੇ ਨਾਲ ਪਾਰਟੀ ਦੇ ਮੇਰੀ ਕੋਈ ਸ਼ਿਕਾਇਤ ਨਹੀਂ ਹੈ, ਵਧੀਆ ਤਰੀਕੇ ਨਾਲ ਚੱਲੇ, ਪਰ ਜਦ ਪਾਰਟੀ ਨੇ ਹੀ ਡਿਸਾਈਡ ਕਰ ਲਿਆ ਕਿ ਸਾਡੀ ਲੋੜ ਹੀ ਨਹੀਂ ਹੈ, ਤਾਂ ਸਾਡੇ ਕੋਲ ਤਾਂ ਆਪਸ਼ਨ ਨਹੀਂ ਸੀ। ਔਰ ਉਦੋਂ ਦੂਜੇ ਪਾਸਿਓਂ ਬੀਜੇਪੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਅਪਣਾਇਆ, ਤਾਂ ਇੰਨਾ ਔਖਾ ਨਹੀਂ ਲੱਗਿਆ ਫਿਰ।
17 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਬਹੁਤ ਵੱਡੇ ਚੋਣ ਵਾਅਦੇ ਕੀਤੇ ਗਏ ਸੀਗੇ, ਖਾਸ ਤੌਰ ਤੇ ਸੰਪੂਰਨ ਕਰਜ਼ ਮਾਫੀ ਦਾ ਮੁੱਦਾ ਹੋਵੇ।
ਨਹੀਂ, ਸੰਪੂਰਨ ਕਰਜ਼ ਮਾਫੀ ਦਾ ਨਹੀਂ ਸੀ, ਕਹਿੰਦੇ ਮੈਂ ਮਾਫੀ ਕਰੂੰਗਾ ਔਰ ਉਸ ਦਾ ਸ਼ੁਰੂਆਤ ਕੀਤਾ ਸੀ ਕਿ ਇੱਕਦਮ ਸਾਰਾ ਕੁਝ ਨਹੀਂ ਹੋ ਸਕਦਾ। ਬਹੁਤ ਫਾਇਦਾ ਮਿਲਿਆ ਜਿਹੜੇ ਮਾਰਜਨਲ ਫਾਰਮਰਸ ਸੀਗੇ, ਇੱਕ ਇੱਕ ਪਿੰਡ ਦੇ ਵਿੱਚ 40-40 ਬੰਦਿਆਂ ਨੂੰ ਇਸ ਦਾ ਫਾਇਦਾ ਮਿਲਿਆ। ਔਰ ਉਸ ਦੇ ਬਾਅਦ ਕਰੋਨਾ ਆ ਗਿਆ, ਥੋੜਾ ਜਿਹਾ ਪ੍ਰੋਬਲਮ ਹੋਇਆ, ਔਰ ਇਹ ਔਨਗੋਇੰਗ ਪ੍ਰੋਸੈਸ ਇੱਕਦਮ ਨਹੀਂ ਹੋ ਸਕਦਾ, ਇਸ ਨੂੰ ਟੇਕ ਅਪ ਕਰਨਾ ਚਾਹੀਦਾ ਸੀ ਨੈਕਸਟ ਗਵਰਨਮੈਂਟ ਨੂੰ।
9 ਵਿਧਾਨ ਸਭਾ ਹਲਕੇ, 9 ਦੇ 9 ਤੇ ਆਮ ਆਦਮੀ ਪਾਰਟੀ ਦੇ ਐਮਐਲਏ ਔਰ 2 ਕਿਸਾਨ ਧਰਨੇ, ਦੋਨੋਂ ਹੀ ਪਟਿਆਲਾ ਦੀ ਲੋਕ ਸਭਾ ਦੇ ਅੰਦਰ।
ਬਿਲਕੁਲ।
ਕਿੰਨਾ ਕੁ ਵੱਡਾ ਚੈਲੰਜ ਇਸ ਚੀਜ਼ ਦਾ ਲੱਗ ਰਿਹਾ ਤੁਹਾਨੂੰ?
ਦੇਖੋ, ਚੈਲੰਜ ਤਾਂ ਹੁੰਦਾ ਹੀ ਹੈ, ਖਾਸ ਕਰਕੇ ਜੇ ਥੋੜੀ ਜੀ ਜਿਹੜੀ ਗਵਰਨਮੈਂਟ ਇਨ ਪਾਵਰ ਹੋਏ ਨਾ, ਉਹ ਡਰਾਵਾ ਮਾਰੇ, ਦਬਕੇ ਮਾਰੇ, ਜਿਸ ਤਰ੍ਹਾਂ ਅੱਜ ਕੱਲ੍ਹ ਹੋ ਰਿਹਾ ਹੈ ਕਿ ਹਰ ਇੱਕ ਪਿੰਡ ਦੇ ਵਿੱਚ ਸਰਪੰਚ ਨੂੰ ਦਬਕਾ ਮਾਰਤਾ, ਦੂਜੇ ਨੂੰ ਦਬਕਾ ਮਾਰਤਾ, ਕਿਤੇ ਵਿਜੀਲੈਂਸ ਦਾ ਕੇਸ ਖੋਲ ਰਿਹਾ, ਇਹ ਚੀਜ਼ਾਂ ਚੱਲ ਰਹੀਆਂ, ਇਹ ਜ਼ਿਆਦਾ ਦੁਖਦਾਇਕ ਹੈਗੀਆਂ ਨੇ। ਵੈਸੇ ਜਾ ਕੇ ਕੈਂਪੇਨ ਕਰਨਾ, ਕਿਸੇ ਦਾ ਵਿਰੋਧ ਸਹਿਣਾ, ਉਹ ਤਾਂ ਪਾਰਟ ਆਫ ਪੋਲੀਟੀਕਲ ਲਾਈਫ ਹੈ।
ਸਵੇਰੇ ਸਵੇਰੇ ਫਰੈਸ਼ ਮੂਡ 'ਚ ਜਾਂਦੇ ਹੋਵੋਗੇ ਕਿ ਚਲੋ ਅੱਜ ਪ੍ਰਚਾਰ ਕਰਨ ਚੱਲੇ ਹਾਂ, ਤੇ ਸਵੇਰੇ ਸਵੇਰੇ ਅੱਗੋਂ ਜਦੋਂ ਕਿਸਾਨ ਮਿਲ ਜਾਂਦੇ ਆ, ਮਾਨਸਿਕ ਤੌਰ ਤੇ ਕਿਸ ਤਰੀਕੇ ਦਾ ਪੂਰਾ ਦਿਨ ਲੰਘਦਾ ਫਿਰ?
ਨਹੀਂ, ਹੁਣ ਪਹਿਲੇ ਪਹਿਲੇ, ਬਹੁਤ ਪਹਿਲੇ ਜਦ ਸ਼ੁਰੂਆਤ ਸੀ, ਉਦੋਂ ਥੋੜਾ ਜਿਹਾ ਜਦ ਕੁਝ ਹੁੰਦਾ ਸੀ ਤਾਂ ਮਨ ਨੂੰ ਲੱਗਦਾ ਸੀ। ਹੁਣ ਤਾਂ ਪਤਾ ਕਿ ਇਹਨਾਂ ਨੇ ਕਰਨਾ ਹੀ ਹੈ, ਸੋ ਪ੍ਰਿਪੇਅਰ ਹੋਈਦਾ, ਇਹਦਾ ਉਹਨਾਂ ਦਾ ਆਪਣਾ ਹੱਕ ਹੈ, ਇਸ ਤੇ ਦਾ ਕੋਈ ਸਾਡੇ ਉੱਤੇ ਕੋਈ ਅਸਰ ਨਹੀਂ।
ਕੈਪਟਨ ਸਾਹਿਬ ਨੂੰ ਪਾਣੀਆਂ ਦੇ ਰਾਜੇ ਦਾ ਟਾਈਟਲ ਦਿੱਤਾ ਜਾਂਦਾ ਹੈਗਾ, ਪਾਣੀਆਂ ਦਾ ਰਾਖਾ ਕਿਹਾ ਜਾਂਦਾ ਸੀ। 2-2 ਲੱਖ ਰੁਪਈਆ ਕਰਜ਼ ਮਾਫ ਵੀ ਕੈਪਟਨ ਸਾਹਿਬ ਨੇ ਕੀਤਾ, ਦਿੱਲੀ ਅੰਦੋਲਨ ਹੋਇਆ ਤਾਂ ਨੌਕਰੀਆਂ ਵੀ ਦੇਣ ਦੀ ਗੱਲ ਕੀਤੀ। ਲੱਗਦਾ ਨਹੀਂ ਕਿ ਬੀਜੇਪੀ 'ਚ ਆ ਕੇ ਜਿਹੜਾ ਕਿਸਾਨ ਕੈਪਟਨ ਦੇ ਨਾਲ ਖੜਾ ਸੀ, ਅੱਜ ਕੈਪਟਨ ਦੇ ਵਿਰੋਧੀ ਹੋ ਚੁੱਕਿਆ?
ਮੇਰੇ ਖਿਆਲ 'ਚ ਉਹ ਬੀਜੇਪੀ ਦੇ ਵਿਰੁੱਧ ਹੈ, ਪਰ ਉਹਨਾਂ ਨੂੰ ਹੋਣਾ ਨਹੀਂ ਚਾਹੀਦਾ, ਕਿਉਂਕਿ ਹੱਲੇ ਦਰਵਾਜ਼ੇ ਖੁੱਲੇ ਨੇ, ਮੇਰੇ ਖਿਆਲ 'ਚ ਕਿਸੇ ਪਾਰਟੀ 'ਚ ਵੀ ਕੋਈ ਪੰਜਾਬ ਦਾ ਹੋਏ, ਆਪਣੇ ਪੰਜਾਬੀਆਂ ਨਾਲ ਖੜਾ ਹੋਊਗਾ, ਅਸੀਂ ਲੈ ਕੇ ਜਾਵਾਂਗੇ। ਬਾਕੀ ਗਵਰਨਮੈਂਟ ਦੀਆਂ ਵੀ ਕੋਈ ਹੁੰਦੀਆਂ ਨੇ, 100% ਤਾਂ ਕੋਈ ਗਵਰਨਮੈਂਟ ਕੁਝ ਕਰ ਵੀ ਨਹੀਂ ਸਕਦੀ, ਤਾਂ ਇਹ ਬੈਠ ਕੇ ਹੀ ਮਾਮਲਾ ਸੁਲਝੂਗਾ।
ਪਰ ਮੀਟਿੰਗਾਂ ਬਹੁਤ ਹੋ ਗਈਆਂ, ਕੋਈ ਹੱਲ ਨਹੀਂ ਨਿਕਲਿਆ, ਚੋਣ ਜਾਬਤਾ ਵੀ ਲੱਗ ਗਿਆ।
ਫਿਰ ਕੋਸ਼ਿਸ਼ ਕਰਨਗੇ, ਜਿਹੜੀ ਵੀ ਸਰਕਾਰ ਆਊਗੀ ਉਹਨਾਂ ਨੂੰ, ਸਾਡੇ ਦੇਸ਼ ਦੇ ਵਸਨੀਕ ਨੇ, ਉਹਨਾਂ ਨੂੰ ਦੇਖਣਾ ਪਊਗਾ।
ਖਾਸ ਤੌਰ ਤੇ ਵਿਰੋਧੀਆਂ ਦੀ ਜਦੋਂ ਗੱਲ ਕਰਦੇ ਨਾ ਜੀ, ਤੁਸੀਂ ਗੱਲ ਕੀਤੀ ਦਰਵਾਜ਼ੇ ਖੋਲ੍ਹਣ ਦੀ, ਡਾਕਟਰ ਗਾਂਧੀ ਕਹਿੰਦੇ ਨੇ, ਕਹਿੰਦੇ ਮਹਿਲ ਦੇ ਦਰਵਾਜ਼ੇ ਇਕੱਲੇ ਇਲੈਕਸ਼ਨ ਦੇ ਟਾਈਮ ਖੁੱਲ੍ਹਦੇ ਨੇ, ਬਾਕੀ ਟਾਈਮ ਬੰਦ ਰਹਿੰਦੇ ਨੇ।
ਤਾਂ ਡਾਕਟਰ ਗਾਂਧੀ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਉਹ ਮੈਂ ਜਿੱਤੀ ਕਿਉਂ? 4 ਵਾਰੀ MP, ਇੱਕ ਵਾਰੀ MLA, ਔਰ ਜੇ ਮੇਰੇ ਦਰਵਾਜ਼ੇ ਬੰਦ ਹੁੰਦੇ ਨਾ ਤਾਂ ਮੈਂ ਦੂਜੀ ਵਾਰੀ ਨਾ ਆਂਦੀ।
ਭਗਵੰਤ ਮਾਨ ਅਕਸਰ ਕਮੈਂਟ ਕਰਦੇ ਨੇ, ਕਹਿੰਦੇ ਜੀ ਇਹਨਾਂ ਨੇ ਮਹਿਲਾਂ ਦੇ ਕੁੰਡੇ ਅੰਦਰੋਂ ਲਾ ਲਏ ਸੀ ਤੇ ਲੋਕਾਂ ਨੇ ਬਾਹਰੋਂ ਬੰਦ ਕਰਤੇ।
ਭਗਵੰਤ ਮਾਨ ਬਹੁਤ ਵਧੀਆ ਕਲਾਕਾਰ ਨੇ, ਮੈਂ ਕੀ ਕਹਿ ਸਕਦੀ ਹਾਂ ਉਹਨਾਂ ਦੇ ਜਵਾਬ ਦੇ ਵਿੱਚ, ਪਰ ਇਹ ਲੋਕ ਹੀ ਦੱਸਦੇ ਨੇ, 4-5 ਵਾਰੀ ਕੋਈ ਨਹੀਂ ਆਂਦਾ ਜੇ ਇਹੋ ਜਿਹੀ ਗੱਲ ਹੁੰਦੀ।
ਖਾਸ ਤੌਰ ਤੇ ਸੀਐਮ ਬਿਆਨ ਕਰਦੇ ਨੇ, ਕਹਿੰਦੇ ਸ਼ਾਹੀ ਪਰਿਵਾਰ ਹਮੇਸ਼ਾ ਸੱਤਾ ਦੇ ਨਾਲ ਚੱਲਿਆ, ਕਹਿੰਦੇ ਕਿਸੇ ਸਮੇਂ ਅੰਗਰੇਜ਼ਾਂ ਦੇ ਨਾਲ ਚੱਲਦਾ ਰਿਹਾ, ਫਿਰ ਮੁਲਕ 'ਚ ਕਹਿੰਦੇ ਵੀ ਜੇ ਦੂਸਰੇ ਰਾਜਾਂ ਦੇ ਨਾਲ ਆ ਗਏ, ਹੌਲੀ ਹੌਲੀ ਕਾਂਗਰਸ ਨਾਲ ਆ ਗਏ, ਅੱਜ ਬੀਜੇਪੀ ਦਾ ਦੌਰ ਆ ਤਾਂ ਅੱਜ ਬੀਜੇਪੀ ਨਾਲ ਚਲੇ ਗਏ। ਕਹਿੰਦੇ ਜਿੱਧਰ ਸੱਤਾ ਉੱਧਰ ਸ਼ਾਹੀ ਪਰਿਵਾਰ ਹੈ।
ਪੰਜਾਬ 'ਚ ਤਾਂ ਸੱਤਾ ਹੈ ਨਹੀਂ, ਔਰ ਠੀਕ ਹੈ ਜੇ ਸੱਤਾ ਦੇ ਵਿੱਚ ਹੈਗੇ ਆ ਤਾਂ ਲੋਕਾਂ ਨੇ ਭੇਜਿਆ, ਆਪਾਂ ਇਕੱਲੇ ਥੋੜ੍ਹੀ ਗਏ ਹਾਂ, ਸਾਰਿਆਂ ਨੇ, ਲੋਕਾਂ ਨੇ, ਲੋਕਤੰਤਰ ਹੈ, ਲੋਕਾਂ ਤੋਂ ਜਿੱਤ ਕੇ ਗਏ ਹੈ।
ਖਾਸ ਤੌਰ ਤੇ ਜ਼ਿਕਰ ਹੁੰਦਾ ਜੀ ਐਮਐਸਪੀ ਨੂੰ ਲੈ ਕੇ, ਡਾਕਟਰ ਸਵਾਮੀਨਾਥਨ ਰਿਪੋਰਟ ਦਾ ਜ਼ਿਕਰ ਹੁੰਦਾ। ਜਿਸ ਸਮੇਂ ਉਹ ਰਿਪੋਰਟ ਤਿਆਰ ਕੀਤੀ ਗਈ, ਜਿਸ ਸਮੇਂ ਉਹ ਰਿਪੋਰਟ ਸਬਮਿਟ ਕੀਤੀ ਗਈ, ਉਸ ਸਮੇਂ ਤੁਸੀਂ ਵੀ ਸੰਸਦ ਸੀ, ਤੁਹਾਡੀ ਸਰਕਾਰ ਸੀ, ਕਿਉਂ ਨਹੀਂ ਲੱਗਦਾ ਕਿ ਉਸ ਰਿਪੋਰਟ ਨੂੰ ਹਾਲੇ ਤੱਕ ਲਾਗੂ ਕੀਤਾ ਜਾ ਸਕਿਆ?
ਦੇਖੋ, ਮੈਂ ਇਹਨਾਂ ਦੀ ਵਰਕਿੰਗ ਦੇ ਵਿੱਚ ਨਹੀਂ ਹੈ। ਮੈਂ ਵੀ ਕਿਸਾਨਾਂ ਨੂੰ, ਬੇਰੂ ਸਾਹਿਬ ਨੂੰ ਲੈ ਕੇ ਗਈ ਥੀ, ਜਿਹੜੀ ਪੂਰੇ ਇੰਡੀਆ ਦੇ ਕਿਸਾਨ ਦੀ ਬੋਡੀ ਹੈ, ਡਾਕਟਰ ਮਨਮੋਹਨ ਸਿੰਘ ਜੀ ਕਨੀ, ਔਰ ਕਿ ਸਵਾਮੀਨਾਥਨ ਉਹਨਾਂ ਦੀ ਸੀਗੀ ਕਿ ਸਵਾਮੀਨਾਥਨ ਰਿਪੋਰਟ ਸਾਨੂੰ ਦਿਓ। ਮੈਂ ਉਹਨਾਂ ਨੂੰ ਲੈ ਕੇ ਗਈ ਥੀ, ਮੈਂ ਉਹਨਾਂ ਦਾ ਸਾਥ ਦਿੱਤਾ, ਪਰ ਕੋਈ ਵਜ੍ਹਾ ਹੋਣਗੀਆਂ ਜਿਹੜੇ ਮੇਰੇ ਨਾਲ ਨਹੀਂ ਪੂਰੀਆਂ ਡਿਸਕਸ ਹੋਈਆਂ ਕਿ ਕਿਸ ਵਜ੍ਹਾ ਤੋਂ ਨਹੀਂ ਕੀਤਾ, ਕੀ ਨਹੀਂ ਹੋਇਆ।
ਕਾਂਗਰਸ 'ਚ ਕੋਈ ਚਿਹਰਾ ਲੱਗਦਾ ਕਿ ਜਿਹੜਾ ਲੱਗਦਾ ਪੀਐਮ ਦੇ ਕਾਬਿਲ ਹੋਵੇ, ਪ੍ਰਧਾਨ ਮੰਤਰੀ ਬਣ ਸਕਦਾ?
ਦੇਖੋ, ਮੈਂ ਤਾਂ ਕਹਿੰਦੀ ਹਾਂ ਮੋਦੀ ਜੀ ਦੇ ਸਾਹਮਣੇ ਕੋਈ ਚਿਹਰਾ ਹੈ ਨਹੀਂ।
ਰਾਹੁਲ ਗਾਂਧੀ ਨਾਲ ਕਾਫੀ ਨੇੜਤਾ ਰਹੀ ਹੈ ਤੁਹਾਡੀ, ਸੋਨੀਆ ਜੀ ਨਾਲ ਕਾਫੀ ਨੇੜਤਾ ਰਹੀ ਹੈ, ਉਸ ਪਰਿਵਾਰ ਦੇ ਵਿੱਚੋਂ ਕੋਈ ਲੱਗ ਰਿਹਾ ਕਿ ਪੀਐਮ ਬਣ ਸਕਦਾ?
ਹਾਂਜੀ ਹਾਂਜੀ। ਦੇਖੋ, ਬਣ ਤਾਂ ਕੋਈ ਵੀ ਸਕਦਾ ਹੈ, ਲੋਕਤੰਤਰ ਹੈਗਾ।
ਕਾਬਲੀਅਤ?
ਕਾਬਲੀਅਤ, ਮੈਂ ਤਾਂ ਆਪਣਾ ਪਰਸਨਲ ਵਿਊ ਦਿੰਦੀ ਹਾਂ ਕਿ ਮੈਨੂੰ ਪਤਾ ਹੈ ਕਿ ਮੋਦੀ ਜੀ ਦੀ ਕਾਬਲੀਅਤ ਦੇ ਨਾਲ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ, ਡਿਮਾਂਡ MSP ਦੀ ਕੀਤੀ ਜਾ ਰਹੀ ਹੈਗੀ, ਨਾਲ ਨਾਲ ਹੋਰ ਬਹੁਤ ਸਾਰੀਆਂ ਮੰਗਾਂ। ਦੂਸਰੇ ਪਾਸੇ ਬੀਜੇਪੀ ਦੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਹੈ ਕਿ ਅਸੀਂ ਕਿਸਾਨਾਂ ਨੂੰ MSP ਵੀ ਦੇਵਾਂਗੇ। ਹਾਲਾਂਕਿ ਸਵਾਮੀਨਾਥਨ ਦਾ ਜ਼ਿਕਰ ਨਹੀਂ ਕਰਦੇ ਨਜ਼ਰ ਆਏ, ਪਰ ਕਾਂਗਰਸ ਇੱਕ ਚੀਜ਼ ਜ਼ਰੂਰ ਕਰੀਏ ਕਿ ਸਾਡੀ ਗਰੰਟੀ ਹੈ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ ਔਰ MSP ਦੀ ਗਰੰਟੀ ਕਾਨੂੰਨ ਦਿੱਤਾ ਜਾਏਗਾ।
ਆਉਣਗੇ ਸੱਤਾ 'ਚ ਤਾਂ ਦੇਖਦੇ ਹਾਂ ਕੀ ਦਿੰਦੇ ਆ, ਕੀ ਨਹੀਂ ਦਿੰਦੇ।
ਬੀਜੇਪੀ ਦਾ ਇਲੈਕਸ਼ਨ ਮੈਨੀਫੈਸਟੋ ਤੁਸੀਂ ਵੀ ਪੜ੍ਹ ਲਿਆ ਹੋਵੇਗਾ, ਉਸ ਦੇ ਵਿੱਚ ਇੱਕ ਚੀਜ਼ ਕੀਤੀ ਗਈ, ਕਹਿੰਦੇ ਜੀ 6G network ਹੈ, ਕਹਿੰਦੇ ਉਹ ਪ੍ਰੋਵਾਈਡ ਕਰਾਵਾਂਗੇ, ਪਰ ਹਾਲੇ ਤੱਕ ਸਰਕਾਰੀ ਨੈਟਵਰਕ ਹੈ ਜਿਹੜਾ ਉਹ 3G ਤੇ ਚੱਲ ਰਿਹਾ ਹੈਗਾ।
ਹਾਂਜੀ,
ਲੱਗਦਾ ਕਿ ਇਕੱਲਾ ਜੁਮਲੇਬਾਜ਼ੀ ਹੈ ਜਾਂ ਪੋਸੀਬਿਲਿਟੀ ਵੀ ਲੱਗਦੀ ਹੈ?
ਨਹੀਂ, ਜ਼ਰੂਰ ਪੋਸਿਬਿਲਿਟੀ ਹੋਏਗੀ ਜੇ ਪ੍ਰੋਵਾਈਡ ਕਰਨਗੇ। ਦੇਖੋ, IT the sector ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। IT ਦੇ ਮਿਨਿਸਟਰ ਨੇ ਵੀ ਬਹੁਤ ਕੀਤਾ। ਹੁਣ ਇਹ ਜਿਹੜੀ ਇਹ ਕੀ ਕਹਿੰਦੇ ਇਹਨਾਂ ਨੂੰ IT ਦੇ ਵਿੱਚ ਸੈਮੀ ਕੰਡਕਟਰਸ ਕੀ, ਉਹਨਾਂ ਦੇ ਵੀ ਇੱਥੇ ਮੈਨੂਫੈਕਚਰਿੰਗ ਦਾ ਇਹਨਾਂ ਨੇ ਵਿੱਚ ਜ਼ਿਕਰ ਕੀਤਾ ਹੋਇਆ, ਤਾਂ ਜੇ ਕਿਹਾ ਤਾਂ ਹੋਊਗਾ ਜ਼ਰੂਰ।
ਇਨਫੋਰਮੇਸ਼ਨ।
ਇਹ ਹੈ ਕਿ ਗਵਰਨਮੈਂਟ ਸੈਕਟਰ ਦੇ ਵਿੱਚ ਨਾਲੋਂ ਪ੍ਰਾਈਵੇਟ ਸੈਕਟਰ ਆਲਵੇਜ਼ ਜ਼ਿਆਦਾ ਜਲਦੀ ਚੀਜ਼ ਪ੍ਰੋਡਿਊਸ ਕਰ ਦਿੰਦਾ, ਕਿਉਂਕਿ ਥੋੜ੍ਹੀ ਜਿਹੀ ਕਾਗਜ਼ੀ ਕਾਰਵਾਈ ਘੱਟ ਹੁੰਦੀ ਹੈ।
ਪਟਿਆਲਾ ਦੇ ਵਿੱਚ ਕਹਿੰਦੇ ਮਹਾਰਾਣੀ ਜੀ ਮੰਤਰੀ ਰਹਿ ਗਈ ਸਟੇਟ ਦੇ, ਰਾਜ ਵਿਦੇਸ਼ ਮੰਤਰੀ, ਪਰ ਕਹਿੰਦੇ ਇੱਥੇ ਕੋਈ ਸੈਂਟਰ ਨਹੀਂ ਖੋਲ੍ਹ ਪਾਏ ਪਾਸਪੋਰਟ ਬਣਾਉਣ ਦਾ। ਡਾਕਟਰ ਗਾਂਧੀ ਕਹਿੰਦੇ ਮੈਂ ਬਣਿਆ ਤੇ ਕਹਿੰਦੇ ਮੈਂ ਸੈਂਟਰ ਖੋਲ੍ਹਤਾ ਇੱਥੇ।
ਡਾਕਟਰ ਗਾਂਧੀ ਨੂੰ ਪੁੱਛੋ, ਪਿਛੋਕੜ ਦੇਖਣ, ਤੁਸੀਂ ਰਿਕਾਰਡ ਕੱਢੋ, ਜਿਹੜੇ ਇਹ ਸੈਂਟਰ ਜਿਹੜੇ ਦੂਜੇ ਛੋਟੇ ਸ਼ਹਿਰਾਂ ਦੇ ਵਿੱਚ ਖੋਲ੍ਹਣੇ ਸੀ, ਇਹਦਾ ਡਿਸੀਜਨ ਜਦ ਮੈਂ ਮੰਤਰੀ ਸੀ ਉਦੋਂ ਲਿੱਤਾ ਸੀ। ਸਾਲ ਡੇਢ ਸਾਲ ਦੇ ਬਾਅਦ ਡਾਕਟਰ ਗਾਂਧੀ ਜਿੱਤੇ, ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਪਤਾ ਨਹੀਂ ਰੇਸ ਕੀਤਾ ਕਿ ਨਹੀਂ ਕੀਤਾ, ਪਰ ਇਹ ਡਿਸੀਜਨ ਹੋ ਗਿਆ ਸੀ। ਔਰ ਇਹ ਇੱਕ ਪ੍ਰੋਟੋਕਾਲ ਹੈ ਸੈਂਟਰ ਦੇ ਵਿੱਚ ਕਿ ਕਿਸੇ ਵੀ ਪਾਰਟੀ ਦਾ ਕੋਈ MP ਹੋਏ, ਜਿਹੜੀ ਸੈਂਟਰ ਵੱਲੋਂ ਕੋਈ ਸਕੀਮ ਖੁੱਲ੍ਹਦੀ ਹੈ, railway station, passport centre, university, ਜੋ ਵੀ ਸਟੇਟ ਸੈਂਟਰ ਵੱਲੋਂ ਖੁੱਲ੍ਹਦੀ ਹੈ, ਉਹਦੇ ਵਿੱਚ ਇਨਵਾਈਟ ਔਰ ਸਪੈਸ਼ਲ ਗੈਸਟ ਜ਼ਰੂਰ MP ਹੁੰਦਾ। ਉਸ ਦੇ ਕਾਰਨ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ, ਉਹ MP ਸੀ ਉਸ ਟਾਈਮ। ਔਰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਜੇ ਇਹਨਾਂ ਨੇ ਇੰਨੇ ਕੰਮ ਕੀਤੇ ਨੇ ਤਾਂ ਫਿਰ ਦੂਜੀ ਵਾਰੀ ਕਿਉਂ ਨਹੀਂ ਜਿੱਤੇ ਹੈ?
ਇੱਕ ਚੀਜ਼ ਹੋਰ ਹੈ, ਪਟਿਆਲਾ ਤੋਂ ਤਾਂ ਰੇਲਵੇ ਲਾਈਨ ਚੱਲਦੀ ਹੈ, ਪਰ ਰਾਜਪੁਰਾ ਤੋਂ ਚੰਡੀਗੜ੍ਹ ਰੇਲਵੇ ਲਾਈਨ ਦਾ ਮੁੱਦਾ ਬਹੁਤ ਲੰਮੇ ਸਮੇਂ ਤੋਂ ਉੱਠਿਆ ਹੋਇਆ ਹੈਗਾ। ਤੁਸੀਂ ਚਾਰ ਵਾਰ ਸੰਸਦ ਰਹੇ, ਕਦੇ ਤੁਸੀਂ ਨਹੀਂ ਕੋਸ਼ਿਸ਼ ਕੀਤੀ ਕਿ ਇਸ ਨੂੰ ਪੂਰਾ ਕਰ ਦਿੱਤਾ ਜਾਵੇ, ਕਿਉਂਕਿ ਪੂਰੇ ਦਾ ਪੂਰਾ ਮਾਲਵਾ ਚੰਡੀਗੜ੍ਹ ਨਾਲ ਜੋੜਿਆ ਜਾ ਸਕਦਾ ਹੈ?
ਦੇਖੋ, ਪੂਰੀ ਕੋਸ਼ਿਸ਼ ਕੀਤੀ, ਮੇਰੇ ਖਿਆਲ 'ਚ ਹੁਣ ਕਿਤੇ ਸਿਰੇ ਚੜ੍ਹ ਰਿਹਾ। ਮੈਂ ਤਾਂ ਇੱਧਰ ਵੀ ਕੋਸ਼ਿਸ਼ ਮੰਗ ਸਾਰੇ ਸਮਾਣਾ ਸ਼ੁਤਰਾਣਾ ਹਲਕੇ ਦੀ ਹੈ ਕਿ ਜਾਖਲ ਤੱਕ ਇਹ ਵੀ ਹੋਏ। ਤਿੰਨ ਵਾਰੀ ਸਰਵੇ ਹੋ ਚੁੱਕਿਆ, ਵੈਸੇ ਦੋ ਵਾਰੀ ਤੋਂ ਬਾਅਦ ਕਰਦੇ ਨਹੀਂ, ਪਰ ਉਹਨਾਂ ਦਾ ਜਿਹੜਾ ਸਰਵੇ ਸੀ ਉਹ ਦਿਖਾ ਰਿਹਾ ਸੀ ਕਿ it was not profitable.
ਤਾਂ ਉਸ ਕਰਕੇ ਇਹ ਰੁਕ ਗਿਆ ਸੀ।
ਪਰ ਸੁਵਿਧਾ ਦੇ ਲਈ ਨਹੀਂ ਕੋਈ ਚੀਜ਼ ਸ਼ੁਰੂ ਕੀਤੀ ਜਾ ਸਕਦੀ?
ਹਾਂਜੀ?
ਕੋਈ ਚੀਜ਼ ਸੁਵਿਧਾ ਦੇ ਲਈ ਨਹੀਂ ਸ਼ੁਰੂ ਕੀਤੀ ਜਾ ਸਕਦੀ?
ਕਿਸ ਤਰ੍ਹਾਂ ਦੀ?
ਕਿ ਪ੍ਰੋਫਿਟ ਦੇ ਨਾਲੋਂ ਘੱਟੋ ਘੱਟ ਇਹ ਵੀ ਲੋਕਾਂ ਨੂੰ ਇੱਕ ਸੁਵਿਧਾ ਦਿੱਤੀ ਜਾ ਸਕੇ।
ਪ੍ਰੋਫਿਟ ਨਹੀਂ, ਮੈਂ ਕਹਿਣਾ ਸੀ ਕਿ ਜਿਹੜੇ ਯਾਤਰੀ ਹੈ ਦੇ ਕਾਊਂਟ ਵੀ ਕਿੰਨੇ ਯਾਤਰੀ ਹੈ। ਹੁਣ ਸਾਡੀ ਬਠਿੰਡਾ ਐਕਸਪ੍ਰੈਸ ਚੱਲਦੀ ਸੀ ਦਿੱਲੀ ਨੂੰ, ਕਈ ਵਾਰੀ ਮੈਂ ਗਈ ਹਾਂ ਉਸ ਤੇ। ਉਹ ਫਿਰ ਸ਼ਤਾਬਦੀ ਚਲਾਈ ਸੰਗਰੂਰ ਤੋਂ ਅੱਗੇ, ਸਿਮਰਨਜੀਤ ਸਿੰਘ ਮਾਨ ਸੀ ਔਰ ਮੈਂ ਸੀ ਇੱਥੋਂ ਦੀ ਐਮਪੀ, ਅਸੀਂ ਦੋਨਾਂ ਨੇ ਇਕੱਠੇ ਹੋ ਕੇ ਸ਼ਤਾਬਦੀ ਚਲਵਾਈ, ਪਰ ਉਹ ਸ਼ਤਾਬਦੀ ਦੇ ਵਿੱਚ ਪੈਸੇਂਜਰ ਹੀ ਨਹੀਂ ਇੰਨੇ ਹੋਏ ਕਿ ਉਹ ਚੱਲ ਸਕੇ, ਤਾਂ ਫਿਰ ਉਹ ਰੂਟ ਬੰਦ ਕਰ ਦਿੱਤਾ ਸੀ।
ਕੈਪਟਨ ਸਾਹਿਬ ਜਦੋਂ ਬੀਜੇਪੀ 'ਚ ਗਏ ਤਾਂ ਬਹੁਤ ਸਾਰੀਆਂ ਕਿਆਸ ਰਾਈਆਂ ਸੀ ਕਿ ਕੈਪਟਨ ਸਾਹਿਬ ਨੂੰ ਕੋਈ ਵੱਡਾ ਅਹੁਦਾ ਦਿੱਤਾ ਜਾ ਸਕਦਾ ਹੈ, ਕੈਪਟਨ ਸਾਹਿਬ ਨੂੰ ਗਵਰਨਰ ਬਣਾਇਆ ਜਾ ਸਕਦਾ, ਪਰ ਕੈਪਟਨ ਸਾਹਿਬ ਵੀ ਇਲੈਕਸ਼ਨ ਦਾ ਦੌਰ ਲਗਭਗ ਪਿਛਲੇ 1.5-2 ਮਹੀਨੇ 'ਚ ਚੱਲ ਰਿਹਾ, ਸਾਇਲੈਂਟ ਨਜ਼ਰ ਆ ਰਹੇ ਨੇਗੇ।
ਦੇਖੋ, ਕੈਪਟਨ ਸਾਹਿਬ ਅਨਕੰਡੀਸ਼ਨਲੀ ਜੁਆਇਨ ਕੀਤੀ, ਉਹਨਾਂ ਨੇ ਕੋਈ ਕੰਡੀਸ਼ਨ ਨਹੀਂ ਰੱਖਾ, ਨਾ ਕੋਈ ਅਹੁਦਾ ਮੰਗਿਆ। ਇਹ ਪ੍ਰੈਸ ਵੱਲੋਂ ਹੀ ਜਾਂ ਲੋਕਾਂ ਵੱਲੋਂ ਹੀ ਜਦ ਕੋਈ ਚੀਜ਼ ਖਾਲੀ ਹੁੰਦੀ ਸੀ, ਕੈਪਟਨ ਸਾਹਿਬ ਦਾ ਨਾਂ ਚੱਲ ਪੈਂਦਾ ਸੀ। ਤੇ ਕੈਪਟਨ ਸਾਹਿਬ ਆਣਗੇ, ਉਹ ਕੁਝ ਕੰਮ ਕਰ ਰਹੇ ਨੇ, ਤਾਂ he will be here and he will campaign.
ਤੁਹਾਡੇ ਲਈ ਕੈਂਪੇਨ ਕਦੋਂ ਸ਼ੁਰੂ ਕਰ ਰਹੇ ਨੇ?
ਬਸ ਆ ਹਫਤੇ ਦੇ ਬਾਅਦ।
ਇੱਕ ਹਫ਼ਤੇ ਬਾਅਦ?
ਹਾਂਜੀ।
ਖਾਸ ਤੌਰ ਤੇ ਸਿਮਰਜੀਤ ਮਾਨ ਦਾ ਤੁਸੀਂ ਜ਼ਿਕਰ ਕੀਤਾ, ਇਸ ਵਾਰ ਤੁਸੀਂ ਵੀ ਸੰਸਦ ਸੀ, ਕੁਝ ਟਾਈਮ ਲਈ ਉਹ ਵੀ ਰਹੇ, ਮੇਲ ਮਿਲਾਪ ਹੁੰਦਾ ਸੀ? ਕਿਉਂਕਿ ਰਿਸ਼ਤੇਦਾਰੀ ਵੀ ਤੁਹਾਡੀ ਬਹੁਤ ਗੂੜ੍ਹੀ ਉਹਨਾਂ ਦੇ ਨਾਲ।
ਹਾਂ, ਬਹੁਤ ਗੂੜ੍ਹੀ ਰਿਸ਼ਤੇਦਾਰੀ ਹੈ, ਬਹੁਤ ਅੱਛੀ ਰਿਸ਼ਤੇਦਾਰੀ ਹੈ, ਬਹੁਤ ਨੇੜਤਾ ਹੈ, ਖਾਲੀ ਪੋਲੀਟੀਕਲ ਦੂਰੀ ਹੈ, ਉਹ ਅਸੀਂ ਡਿਸਕਸ ਨਹੀਂ ਕਰਦੇ। ਔਰ ਜਦ ਵੀ ਕੋਈ ਫੰਕਸ਼ਨ ਹੁੰਦਾ ਕਰਦਾ ਜਾਂ ਕੁਝ ਹੁੰਦਾ ਜਾਂ ਅਸੀਂ ਦਿੱਲੀ ਸੰਸਦ ਦੇ ਵਿੱਚ ਹੋਈਏ ਤਾਂ ਜ਼ਰੂਰ ਮੇਲ ਮਿਲਾਪ ਹੁੰਦਾ।
ਜਿਹੜੇ ਲੋਕ ਵਿਰੋਧ ਕਰ ਰਹੇ ਆ ਉਹਨਾਂ ਲਈ ਕੀ ਸੁਨੇਹਾ ਹੋਏਗਾ ਤੁਹਾਡਾ, ਖਾਸ ਤੌਰ ਤੇ ਕਿਸਾਨਾਂ ਲਈ?
ਕਿਸਾਨਾਂ ਲਈ ਸੁਨੇਹਾ ਤਾਂ ਇਹੀ ਹੈ ਕਿ ਇਲੈਕਸ਼ਨਾਂ ਦੇ ਬਾਅਦ ਸਾਡੇ ਲਾਇਕ ਕੁਝ ਹੋਏ ਤਾਂ ਅਸੀਂ ਜ਼ਰੂਰ ਉਸ ਨੂੰ ਟੇਕ ਅਪ ਕਰਾਂਗੇ, ਕਿਉਂਕਿ ਉਹ ਸਾਡੇ ਪੰਜਾਬ ਦੇ ਅੰਗ ਨੇ। ਪਰ ਇਹ ਵੀ ਕਿ ਥੋੜਾ ਜਿਹਾ ਆਪਣਾ ਇਹ ਦੱਸਣ ਵੀ ਹੋਰ ਕਿਹੜੀਆਂ ਕਿਸ ਚੀਜ਼ ਦੀ ਐਮਐਸਪੀ। ਦੇਖੋ, ਕਣਕ ਦੀ ਔਰ ਜੀਰੀ ਦੀ ਤਾਂ ਮਿਲ ਰਹੀ ਹੈ ਐਮਐਸਪੀ, ਪੰਜ ਹੋਰ ਕਹਤਾ ਸੀ, ਇਹ ਦੱਸਣ ਤਾਂ ਸਹੀ ਕਿ ਕਿਹੜੀਆਂ ਫਸਲਾਂ ਇਹਨਾਂ ਨੇ ਉਗਾਣੀਆਂ ਨੇ ਸਪੈਸੀਫਿਕਲੀ, ਤਾਂ ਅਸੀਂ ਉਹ ਵੀ ਮੁੱਦਾ ਚੱਕੀਏ ਕਿ ਉਹਨਾਂ ਫਸਲਾਂ ਦੇ ਉਹਨਾਂ ਦੇ ਲਈ ਵੀ ਐਮਐਸਪੀ ਦੇਣ।
23 ਦੀ 23 ਦੀ ਡਿਮਾਂਡ ਕਰ ਰਹੀ ਹੈ।
23 ਦੀ 23, ਹੁਣ ਜਿਹੜੀ ਜਿਹੜੀ ਚੀਜ਼ ਹੋ ਵੀ ਨਹੀਂ ਰਹੀ, 23 ਲਿਸਟ ਕਰ ਦੇਣ ਵੀ ਤੇਰੇ 23 ਕਿਹੜੀਆਂ ਨੇ। ਫਿਰ ਪੰਜ ਤਾਂ ਅਗਰੀ ਕਰ ਗਏ ਸੀ, ਹੋਰ ਵੀ ਦੇਖ ਲੈਣਗੇ ਜੋ ਮੁਮਕਿਨ ਹੈਗਾ। ਤਾਂ ਇੱਕ ਖਾਲੀ ਉਧਰ ਹੀ ਪੁੱਛ ਰਹੇ ਸੀ, ਭਗਵੰਤ ਮਾਨ ਜੀ ਨੇ ਕਿਹਾ ਸੀ ਚੁਟਕੀ ਦੇ ਵਿੱਚ ਮੈਂ 25 ਐਮਐਸਪੀ ਦੇ ਦੂੰਗਾ, ਉਹ ਤਾਂ ਕੋਈ ਨਾਮ ਨਿਸ਼ਾਨ ਹੀ ਨਹੀਂ ਉਸ ਦਾ।
ਸੁਖਜਿੰਦਰ ਰੰਧਾਵਾ ਕਹਿੰਦੇ ਨੇ, ਕਹਿੰਦੇ ਜਿਹੜੇ ਕਾਂਗਰਸ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ 'ਚ ਗਏ ਆ, ਪਹਿਲਾਂ ਤਾਂ ਇਲੈਕਸ਼ਨ ਹਾਰਨਗੇ, ਦੂਜਾ ਕਹਿੰਦੇ ਪਹਿਲਾਂ ਆਪਣੀ ਬਜ਼ੁਰਗਾਂ ਦੀਆਂ ਫੋਟੋਆਂ ਨੂੰ ਸਾੜ ਕੇ ਜਾਂਦੇ, ਕਿਉਂਕਿ ਉਹਨਾਂ ਦਾ ਬਜ਼ੁਰਗਾਂ ਦਾ ਇਤਿਹਾਸ ਹੈ ਜਿਹੜਾ ਉਹ ਕਾਂਗਰਸ ਨਾਲ ਜੁੜਿਆ ਹੋਇਆ।
ਸਾਡੇ ਬਜ਼ੁਰਗ, ਮੇਰੇ ਮਦਰ ਇਨ ਲਾਅ ਤਾਂ ਬੀਜੇਪੀ ਦੇ ਨਾਲ ਚਲੇ ਗਏ ਸੀ, ਕਾਂਗਰਸ ਨਾਲ ਟੁੱਟ ਕੇ। ਫਾਦਰ ਇਨ ਲਾਅ ਮੇਰੇ ਇੰਡੀਪੈਂਡੈਂਟ ਸੀ। ਔਰ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ। ਹਰ ਇੱਕ ਦਾ ਆਪਣਾ ਹੱਕ ਹੈਗਾ। ਤੁਸੀਂ ਬਜ਼ੁਰਗਾਂ ਨੂੰ ਕਿਉਂ ਵਿੱਚ ਲੈ ਕੇ ਆ ਰਹੇ ਹੋ? ਬਜ਼ੁਰਗਾਂ ਦੀ ਬੇਅਦਬੀ ਕਿਉਂ ਕਰ ਰਹੇ ਹੋ?
ਆਖਰੀ ਸਵਾਲ ਹੈ ਮੇਰਾ, ਪਟਿਆਲਾ ਦੇ ਲੋਕਾਂ ਨੂੰ ਕੀ ਸੁਨੇਹਾ ਰਹੇਗਾ ਕਿ ਉਹ parneet kaur ਨੂੰ ਚੁਣਨ?
ਮੈਂ ਤਾਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਇੰਨੇ ਸਾਲ ਪਟਿਆਲੇ ਦੇ ਲੋਕਾਂ ਨੇ ਬਹੁਤ ਪ੍ਰੇਮ ਪਿਆਰ ਦਿੱਤਾ। ਅਸੀਂ ਵੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਦੇ ਲਈ ਜੋ ਸਾਡੇ ਤੋਂ ਹੁੰਦਾ ਸੀ ਅਸੀਂ ਕਰੀਏ। ਔਰ ਸਾਡੀ ਇੱਕ ਪਰਿਵਾਰਕ ਸਾਂਝ ਹੈ। ਜਦ ਤੋਂ ਪਟਿਆਲਾ ਵਸਿਆ, ਪਹਿਲੀ ਇੱਟ ਲੱਗੀ ਹੈ ਪਟਿਆਲੇ ਦੀ ਬਾਬਾ ਆਲਾ ਸਿੰਘ ਜੀ ਤੋਂ। ਬਾਬਾ ਆਲਾ ਸਿੰਘ ਜੀ ਕਹਿੰਦੇ ਥੇ ਆਲੇ ਦੀ ਪੱਟੀ ਹੈ, ਤਾਂ ਪਟਿਆਲਾ ਨਾਂ ਆਇਆ। ਉਦੋਂ ਤੋਂ ਸਾਂਝ ਅੱਜ ਤੱਕ ਸਾਡੀ ਪਟਿਆਲਵੀਆਂ ਦੇ ਨਾਲ ਹੈ, ਇਸ ਇਲਾਕੇ ਦੇ ਨਾਲ ਹੈ। ਔਰ ਮੈਂ ਤਾਂ ਇਹ ਕਹਿੰਦੀ ਕਿ ਇਹ ਸਾਂਝ ਅਸੀਂ ਪੂਰੀ ਇਹਨੂੰ ਜੋੜ ਕੇ ਰੱਖੀਏ, ਇੱਕ ਦੂਜੇ ਨਾਲ ਖੁਸ਼ੀ ਦੇ ਗਮ ਦੇ ਸਮੇਂ ਨਾਲ ਰਹੀਏ ਔਰ ਆਪਣੇ ਬੱਚਿਆਂ ਦੀ ਤਰੱਕੀ ਇਕੱਠੇ ਕਰੀਏ।
ਸੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
Thank you very much.
ਸੋ ਗੱਲਬਾਤ ਕਰ ਰਹੇ ਸੀ ਮਹਾਰਾਣੀ parneet kaur ਜੀ ਦੇ ਨਾਲ, ਜੋ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਦੇ ਵੱਲੋਂ ਪਟਿਆਲਾ ਦੀ ਸ਼ਾਹੀ ਸੀਟ ਤੋਂ। ਫਿਲਹਾਲ ਦੇਖਣਾ ਹੋਏਗਾ ਕਿ ਇਸ ਸ਼ਾਹੀ ਸ਼ਹਿਰ ਦੇ ਲੋਕ ਕਿਹਦੇ ਹੱਕ ਵਿੱਚ ਫਤਵਾ ਸੁਣਾਉਂਦੇ ਨੇ। ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ। ਜੁੜੇ ਰਹੋ Zee Punjab Haryana Himachal ਦੇ ਨਾਲ।